ਅੱਛਾ, ਇਹ ਲੱਕੜ ਨਹੀਂ ਹੈਗੀ ਇਹ?
ਲੱਕੜ ਨਹੀਂ ਹੈਗੀ ਭਾਜੀ।
ਦੇਖਣ ਨੂੰ ਬਿਲਕੁਲ ਲੱਕੜ ਲੱਗਦੀ ਨਾ ਵੀਰੇ, ਇੱਕ ਵਾਰ ਤੁਸੀਂ ਚੈੱਕ ਕਰ ਲਓ, ਦੇਖਣ ਨੂੰ ਇਹ ਐਵੇਂ ਵੀ ਲੱਕੜ ਹੋਊਗੀ, ਪਰ ਇਹ ਲੱਕੜ ਨਹੀਂ ਹੈਗੀ, ਇਹ ਹੈਗੀ ਹੈ W P C.
ਹਾਂਜੀ, W P C ਦੇ ਵਿੱਚ।
W P C, ਹਾਂਜੀ।
ਇਹ W P C ਦੇ ਵਿੱਚ ਆਪਾਂ ਕਿਚਨ ਤਿਆਰ ਕਰੀ ਹੈ ਜੀ।
ਠੀਕ ਹੈ ਜੀ।
ਜੋ ਵੀ ਤਿਆਰ ਆ ਜਾ ਰਹੀ ਹੈ, W P C ਦੇ ਵਿੱਚ ਆਪਣਾ ਕੰਮ ਹੋਇਆ ਜੀ।
ਠੀਕ ਹੈ।
ਵਧੀਆ ਅਸੈਸਰੀ ਲਾਉਂਦੇ ਜੀ ਆਪਾਂ ਸਾਰੇ। ਹਾਂਜੀ ਭਾਜੀ, ਨੋ ਜੋ ਵੀ ਮਾਰਕੀਟ ਵਿੱਚ ਨਿਊ ਡਿਜ਼ਾਈਨ ਆਉਂਦਾ ਜੀ, ਆਪਾਂ ਉਹਦਾ ਜ਼ਿਆਦਾ ਫੋਕਸ ਕਰਦੇ ਹਾਂ।
ਹਾਂਜੀ, ਠੀਕ ਹੈ। ਨਾਲੇ ਵੀਰੇ ਇਹ ਚੀਜ਼ ਪੂਰੀ ਲਗਜ਼ਰੀ ਆਪਾਂ ਕਹਿ ਸਕਦੇ ਹਾਂ ਇਹਨੂੰ ਨਾ, ਵੀ ਜਿਵੇਂ ਆਹ ਦੇਖੋ ਇੱਧਰ ਮੰਨ ਕੇ ਲੱਗਿਆ ਸਿੰਪਲ ਲੱਗ ਰਿਹਾ ਹੈਗਾ ਤੇ ਇੱਧਰ ਲੱਗ ਰਿਹਾ ਪੂਰਾ ਲਗਜ਼ਰੀ ਲੱਗ ਰਿਹਾ, ਚੀਜ਼ ਪੂਰੀ ਲਗਜ਼ਰੀ ਲੱਗਦੀ ਹੈ ਨਾ ਲੱਗੀ ਹੋਈ।
ਹਾਂਜੀ ਹਾਂਜੀ ਹਾਂਜੀ। ਲੱਗ ਜੀ। ਇਹਨੂੰ ਸੀਟ ਵਗੈਰਾ, ਸਮੈਕਾ ਵਗੈਰਾ ਜੋ ਵੀ ਹੈ, ਅਕਰੈਲਿਕ ਸੀਟ ਵਗੈਰਾ ਹੋ ਗਈ, ਇਹ ਸਾਰਾ ਅਸੀਂ ਟੌਪ ਕੁਆਲਿਟੀ ਦੇ ਮਾਲ ਵਰਤਦੇ ਹਾਂ।
ਹਾਂਜੀ ਜੀ।
ਐਨ ਆਰ ਆਈ ਜਦੋਂ ਕੋਠੀ ਪਾ ਕੇ ਚਲੇ ਜਾਂਦੇ, ਉਹ ਪੰਜ ਚਾਰ ਸਾਲ ਬਾਅਦ ਵਾਪਸ ਆਉਂਦੇ ਆ ਜੀ।
ਹਾਂਜੀ ਹਾਂਜੀ।
ਜਿੱਦਾਂ ਦਾ ਇਹ ਪੱਲਾ ਛੱਡ ਕੇ ਜਾਣਗੇ, ਉਦਾਂ ਦਾ ਹੀ ਵਾਪਸ ਲੈ ਲੈਣਗੇ, ਖਰਾਬ ਹੀ ਨਹੀਂ ਹੋਣਾ ਭਾਜੀ।
ਵੀ ਖਰਾਬ ਹੀ ਨਹੀਂ ਹੁੰਦਾ ਇਹ। ਠੀਕ ਹੈ।
ਤੇ ਨੰਬਰ ਦੋ ਤੇ ਇਹਨੂੰ ਆ ਕੇ ਚਾਹੇ ਪਾਣੀ ਨਾਲ ਧੋ ਲਓ, ਚਾਹੇ ਕਿਚਨ ਕਾਬਣ ਨੂੰ ਵੀ ਧੋ ਲਓ, ਫਰਕ ਕੋਈ ਨਹੀਂ ਪੈਣਾ ਹੈਗਾ ਜੀ, ਇੱਦਾਂ ਹੀ ਰਹਿਣਾ ਨਹੀਂ ਪੱਲੇ ਨੇ।
ਅੱਛਾ, ਫਰਕ ਹੀ ਨਹੀਂ ਪੈਂਦਾ ਉਹਨੂੰ ਪਾਣੀ ਨਾਲ। ਠੀਕ ਠੀਕ ਹੈ।
ਇਹ ਜਿਹੜੇ ਮਟੀਰੀਅਲ ਹੁੰਦਾ ਜੀ, ਇਹ ਇਦਾਂ ਦਾ ਵਾ, ਨਾ ਤਾਂ ਇਹਨੂੰ ਆਪਣੇ ਸਿਉਂਕ ਲੱਗਦੀ ਹੈ ਇਹਨਾਂ ਨੂੰ, ਨਾ ਪਾਣੀ ਕੁਛ ਕਰਦਾ ਜੀ ਇਹਨਾਂ ਨੂੰ।
ਹਾਂਜੀ, ਠੀਕ ਹੈ। ਸੋਹਣੇ ਬਹੁਤ ਲੱਗਦੇ ਨੇ ਵੀਰੇ ਦੇਖਣ ਨੂੰ ਨਾ ਇਹ।
ਇਹ ਭਾਜੀ ਇਹਦੇ ਵਿੱਚ ਆਪਾਂ ਥ੍ਰੀ ਡੀ ਵੀ ਹੁੰਦਾ ਜੀ, ਆਪਾਂ ਨੂੰ ਥ੍ਰੀ ਡੀ ਕਰਾ ਲਓ ਜੀ।
ਹਾਂਜੀ
ਤੇ ਦੂਸਰਾ ਇਹਦੇ ਉੱਪਰ ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਵੀ ਇਹ ਪਲਾਸਟਿਕ ਦੇ ਵਿੱਚ ਪੇਚ ਢਿੱਲਾ ਹੁੰਦਾ ਵਾ, ਇਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਭਾਜੀ।
ਹਾਂਜੀ। ਵੀ ਇਹਦੇ ਵਿੱਚ ਹੁੰਦਾ ਨਹੀਂ ਉਹ ਚੀਜ਼।
ਨਹੀਂ ਹੁੰਦੀ ਭਾਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਠੀਕ ਹੈ। ਅਗਰ ਤੁਸੀਂ ਚੱਲੇ ਹੋ ਆਪਣੇ ਘਰ ਦੇ ਗੇਟ ਲਵਾਉਣ ਵਾਸਤੇ ਜਾਂ ਫਿਰ ਚੁਗਾਠਾ ਲਗਵਾਉਣ ਵਾਸਤੇ, ਤਾਂ ਇਹ ਵੀਡੀਓ ਐਂਡ ਤੱਕ ਜ਼ਰੂਰ ਦੇਖਿਓ। ਅੱਜ ਆਪਾਂ ਖੜੇ ਹਾਂ ਕਲਗੀਧਰ ਸਟੀਲ ਵਰਕਸ ਦੇ ਉੱਪਰ। ਪੰਦਰਾਂ ਸਾਲ ਪੁਰਾਣਾ ਬਾਈ ਹੋਰਾਂ ਦਾ ਕੰਮ ਆ, ਬਹੁਤ ਘੈਂਟ ਕੰਮ ਕਰਦੇ ਨੇ, ਆਪਾਂ ਨੂੰ ਪ੍ਰਾਈਸ ਵੀ ਘੱਟ ਮਿਲਣਗੇ। ਅਗਰ ਆਪਾਂ ਗੱਲਬਾਤ ਕਰੀਏ ਲੋਕੇਸ਼ਨ ਦੀ, ਲੁਧਿਆਣਾ ਮਲੇਰਕੋਟਲਾ ਰੋਡ ਆ ਜੀ, ਤੇ ਪਿੰਡ ਪੈਂਦਾ ਇਹ ਗੋਪਾਲਪੁਰਾ, ਤੇ ਬਾਕੀ ਸਾਹਮਣੇ ਆਪਣੇ ਹੈਗੀ ਹੈ ਜੀ ਮੰਡੀ, ਤੇ ਬਾਕੀ ਇਧਰਲੇ ਪਾਸੇ ਹੈਗਾ ਜੀ ਬਾਈ ਹੋਰਾਂ ਦੀ ਸ਼ਾਪ। ਤੇ ਬਾਕੀ ਆਪਾਂ ਜੀ ਅੰਦਰ ਚੱਲਦੇ ਹਾਂ ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਤੇ P V C gate ਹੋ ਗਏ, ਖਿੜਕੀਆਂ ਹੋ ਗਈਆਂ, kitchen cupboard, L E D panel ਤੇ ਬਾਕੀ L E D panel ਤੇ ਬਾਕੀ ਜੀ ਆਪਾਂ ਅੰਦਰ ਚੱਲਦੇ ਹਾਂ ਤੇ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਲੋ ਜੀ ਮਿੱਤਰੋ, ਫਾਈਨਲੀ ਆਪਾਂ ਪਹੁੰਚ ਗਏ ਜੀ ਬਾਈ ਕੋਲ, ਤੇ ਬਾਕੀ ਆਪਾਂ ਬਾਈ ਨਾਲ ਕਰਦੇ ਹਾਂ ਗੱਲਬਾਤ। ਬਾਈ ਜੀ ਕੀ ਹਾਲ ਨੇ ਜੀ? ਠੀਕ ਹੋ ਜੀ?
ਬਹੁਤ ਵਧੀਆ, ਠੀਕ ਠਾਕ ਹੋ?
ਵਧੀਆ ਵਧੀਆ ਵੀਰੇ। ਆਪਣਾ ਵੀਰੇ ਹੁਣ ਪ੍ਰੋਪਰ ਐਡਰੈਸ ਕੀ ਰਹੂਗਾ?
ਆਪਣਾ ਪ੍ਰੋਪਰ ਭਾਜੀ ਐਡਰੈਸ ਹੈਗਾ ਜੀ ਲੁਧਿਆਣਾ ਮਲੇਰਕੋਟਲਾ ਰੋਡ, ਪਿੰਡ ਗੋਪਾਲਪੁਰ ਜੀ, ਸਾਹਮਣੇ ਦਾਣਾ ਮੰਡੀ ਹੈ ਜੀ ਆਪਣੀ।
ਹਾਂਜੀ। ਆਪਾਂ ਨੂੰ ਵੀਰੇ ਪੰਦਰਾਂ ਸਾਲ ਹੋ ਗਏ ਨਾ ਕੰਮ ਕਰਦੇ ਨੂੰ।
ਹਾਂਜੀ ਭਾਜੀ, ਇਹਦੇ ਵਿੱਚ ਆਪਾਂ ਨੂੰ ਪੰਦਰਾਂ ਸਾਲ ਹੋ ਗਏ ਕੰਮ ਕਰਦੇ ਨੂੰ ਟੋਟਲ ਜੀ।
ਹਾਂਜੀ। ਤੇ ਵੀਰੇ ਹੁਣ ਮਤਲਬ ਕਿ ਅੱਜ ਆਪਣੇ ਕੋਲ ਕਿਹੜੀਆਂ ਕਿਹੜੀਆਂ ਚੀਜ਼ਾਂ ਹੋਣਗੀਆਂ ਜੀ ਦਿਖਾਉਣ ਵਾਸਤੇ?
ਭਾਜੀ ਦੋ ਹਜ਼ਾਰ ਆਪਾਂ ਦਸ ਦੇ ਵਿੱਚ ਕੰਮ ਸਟਾਰਟ ਕਰਿਆ ਸੀ। ਪਹਿਲਾਂ ਆਪਾਂ ਚੁਗਾਠਾਂ ਦਾ ਕੰਮ ਸਟਾਰਟ ਕਰਿਆ ਸੀ।
ਹਾਂਜੀ ਹਾਂਜੀ।
ਚੁਗਾਠਾਂ ਤੋਂ ਬਾਅਦ ਜੀ ਆਪਾਂ ਕਿਚਨ ਕਾਬੋਰਡ ਦਾ ਕੰਮ ਕਰਨ ਲੱਗੇ ਐਲੂਮੀਨੀਅਮ ਦੇ ਵਿੱਚ ਜੀ।
ਐਲੂਮੀਨੀਅਮ ਦੇ ਵਿੱਚ।
ਆਪਾਂ ਨੂੰ ਸੱਤ ਸਾਲ ਹੋ ਗਏ ਜੀ ਆ W P C ਦੇ ਵਿੱਚ ਕੰਮ ਕਰਦੇ ਨੂੰ।
ਠੀਕ ਹੈ।
P V C ਤੇ W P C ਇਹ ਦੋ ਤਰ੍ਹਾਂ ਦਾ ਮਟੀਰੀਅਲ ਆਪਣੇ ਕੋਲੇ ਜੀ।
ਹਾਂਜੀ
ਜਿਵੇਂ ਇੱਕ ਸੀਟ ਹੁੰਦੀ ਹੈ W P C ਦੇ ਵਿੱਚ, ਉਹ ਅਸੀਂ ਕਿਚਨ ਕਾਬੋਰਡ ਨੂੰ ਵਰਤਦੇ ਹਾਂ ਜੀ।
ਹਾਂਜੀ। ਠੀਕ ਹੈ।
ਇੱਕ P V C ਦੇ ਵਿੱਚ ਹੁੰਦੀ ਹੈ ਜੀ, ਉਹ ਅਸੀਂ ਪੱਲਿਆਂ ਨੂੰ ਵਰਤਦੇ ਹਾਂ।
ਓਕੇ। ਰੇਟ ਵਗੈਰਾ ਵੀਰੇ ਆਪਣੇ ਕਿਵੇਂ ਦੇ ਰਹਿਣਗੇ?
ਰੇਟ ਭਾਈ ਸਾਡੇ ਜਿਹੜੇ ਮਟੀਰੀਅਲ ਦੇ ਹਿਸਾਬ ਨਾਲ ਰੇਟ ਸਾਡੇ ਜੈਨੂਅਨ ਹੁੰਦੇ ਨੇ, ਰੇਟ ਸਾਡੇ ਬਿਲਕੁਲ ਸਹੀ ਨੇ ਜੀ।
ਹਾਂਜੀ।
ਮਟੀਰੀਅਲ ਅਸੀਂ ਵਧੀਆ ਲਾ ਕੇ ਦਿੰਦੇ ਹਾਂ ਜੀ।
ਠੀਕ ਹੈ।
ਇਹ ਜਿਹੜੇ ਮਟੀਰੀਅਲ ਹੁੰਦਾ ਜੀ, ਇਹ ਇਦਾਂ ਦਾ ਵਾ, ਨਾ ਤਾਂ ਇਹਨੂੰ ਆਪਣੇ ਸਿਉਂਕ ਲੱਗਦੀ ਹੈ ਇਹਨਾਂ ਨੂੰ, ਨਾ ਪਾਣੀ ਕੁਛ ਕਰਦਾ ਜੀ ਇਹਨਾਂ ਨੂੰ।
ਹਾਂਜੀ, ਠੀਕ ਹੈ। ਸੋਹਣੇ ਬਹੁਤ ਲੱਗਦੇ ਨੇ ਵੀਰੇ ਦੇਖਣ ਨੂੰ ਨਾ ਇਹ।
ਇਹ ਭਾਜੀ ਇਹਦੇ ਵਿੱਚ ਆਪਾਂ ਥ੍ਰੀ ਡੀ ਵੀ ਹੁੰਦਾ ਜੀ, ਆਪਾਂ ਨੂੰ ਥ੍ਰੀ ਡੀ ਕਰਾ ਲਓ ਜੀ।
ਹਾਂਜੀ।
ਤੇ ਦੂਸਰਾ ਇਹਦੇ ਉੱਪਰ ਜਿਵੇਂ ਅੱਜ ਕੱਲ੍ਹ ਕਹਿੰਦੇ ਨੇ ਵੀ ਇਹ ਪਲਾਸਟਿਕ ਦੇ ਵਿੱਚ ਪੇਚ ਢਿੱਲਾ ਹੁੰਦਾ ਵਾ, ਇਦਾਂ ਦੀ ਕੋਈ ਦਿੱਕਤ ਨਹੀਂ ਆਉਂਦੀ ਭਾਜੀ।
ਹਾਂਜੀ, ਵੀ ਇਹਦੇ ਵਿੱਚ ਹੁੰਦਾ ਨਹੀਂ ਉਹ ਚੀਜ਼।
ਨਹੀਂ ਹੁੰਦੀ ਭਾਜੀ, ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ।
ਠੀਕ ਹੈ।
ਤੇ ਇਹਦੇ ਵਿੱਚ ਥ੍ਰੀ ਡੀ ਪੱਲਾ ਵੀ ਬਣ ਜੂਗਾ ਜੀ, ਨਾਰਮਲ ਪੱਲਾ ਬਣਾਉਣਾ ਉਹ ਵੀ ਬਣ ਜੂਗਾ ਜੀ, ਲੱਕੜ ਵਰਗੀ ਲੁੱਕ ਮਿਲ ਜੂਗੀ ਇਹਦੇ ਵਿੱਚ ਜੀ।
ਹਾਂਜੀ, ਓਕੇ। ਆਪਣੇ ਕੋਲ ਵੀਰੇ ਅੱਗੇ ਕੀ ਆ ਗਿਆ ਇੱਧਰ?
ਇਹ ਭਾਜੀ ਜਿਵੇਂ ਕਸਟਮਰ ਡਿਮਾਂਡ ਹੁੰਦੀ ਆ, ਇਹ ਜਾਲੀ ਵਾਲੇ ਪੱਲੇ ਦੇ ਵਿੱਚ ਉਹ ਕਹਿੰਦੇ ਸਾਨੂੰ ਸੀ ਐਨ ਸੀ ਕਟਿੰਗ ਚਾਹੀਦੀ, C N C cutting ਦਿੱਤੀ ਹੋਈ ਜੀ ਨਾਲ ਜੀ ਜਿੱਦਾਂ ਦਾ।
ਹਾਂਜੀ, okay, C N C. ਹਾਂਜੀ, ਇਹ ਵੀ ਮੇਰੇ ਮਤਲਬ ਕਿ ਆਪਾਂ ਆਪ ਹੀ ਕਰਦੇ ਹਾਂ ਖੁਦ।
ਹਾਂਜੀ, ਆਪਾਂ ਸਾਰਾ ਕੁਝ ਆਪ ਕਰਦੇ ਹਾਂ।
ਠੀਕ ਹੈ। ਤੇ ਬਾਕੀ ਆਪਣੇ ਕੋਲ ਇੱਧਰ ਲੱਕੜ ਦਾ ਆ ਗਿਆ ਵੀਰੇ ਇਹ?
ਇਹ ਵੀ WPC ਦੇ ਵਿੱਚ, PVC ਦੇ ਵਿੱਚ ਨੇ ਭਾਜੀ।
ਅੱਛਾ,
ਜਦੋਂ ਇਹਨਾਂ ਪਰ ਪੇਂਟ ਹੋ ਗਿਆ, ਤੁਸੀਂ ਡੀਕੋ ਪੇਂਟ ਕਰ ਲਓ, ਨਾਰਮਲ ਪੇਂਟ ਕਰ ਲਓ, ਜਿਹੜਾ ਮਰਜ਼ੀ ਪੇਂਟ ਕਰ ਲਓ ਜੀ, ਕੋਈ ਦਿੱਕਤ ਨਹੀਂ ਆਉਂਦੀ ਭਾਜੀ ਇਹਦੇ ਵਿੱਚ।
ਹਾਂਜੀ, ਸਨਮੈਕੀ ਵਾਲਾ ਪੇਂਟ ਵੀ ਹੋ ਜਾਂਦਾ ਵੀਰੇ। ਠੀਕ ਹੈ। ਤੇ ਵੀਰੇ ਆਪਣੇ ਕੋਲ ਉਸ ਤੋਂ ਬਾਅਦ ਅੱਗੇ ਕੀ ਆ ਗਿਆ?
ਇਹ ਸਾਰੇ ਜੋੜੀਆਂ ਪੱਲੇ ਹੀ ਨੇ ਭਾਜੀ।
ਜੋੜੀਆਂ ਪੱਲੇ ਨੇ। ਤੇ ਆਪਣੇ ਕੋਲ ਇੱਧਰ ਖਿੜਕੀਆਂ ਵੀ ਹੁੰਦੀਆਂ ਨਾ ਵੀਰੇ?
ਹਾਂਜੀ, ਇਹਦੇ ਵਿੱਚ ਜਾਲੀ ਵਾਲੀਆਂ ਖਿੜਕੀਆਂ ਬਣਵਾ ਲਓ ਜੀ, ਸ਼ੀਸ਼ੇ ਵਾਲੀਆਂ ਖਿੜਕੀਆਂ ਬਣਵਾ ਲਓ ਜੀ, ਕਿਚਨ ਬਣਵਾ ਲਓ, ਕਾਬੋਰਡ ਬਣਵਾ ਲਓ ਜੀ।
ਹਾਂਜੀ ਹਾਂਜੀ। ਤੇ ਵੀਰੇ ਇੱਕ ਵਾਰ ਤੁਸੀਂ ਆਹ ਵਾਲਾ ਗੇਟ ਚੈੱਕ ਕਰ ਲਓ, ਗੇਟ ਪੂਰਾ ਲਗਜ਼ਰੀ ਲੱਗ ਰਿਹਾ ਨਾ ਵੀਰੇ ਆਹ ਵਾਲਾ।
ਹਾਂਜੀ ਭਾਜੀ।
ਹਾਂਜੀ, ਤੇ ਵੀਰੇ ਇਹਨਾਂ ਦਾ ਵੀ ਰੇਟ ਮਤਲਬ ਕਿ ਜਾਇਜ਼ ਰਹਿਣਗੇ ਵਧੀਆ?
ਭਾਜੀ ਥ੍ਰੀ ਡੀ ਦਾ ਦੇਖੋ, ਜਿੱਦਾਂ ਜਿਹੜੇ ਡਿਜ਼ਾਈਨ ਹੋਣਗੇ, ਜਿਵੇਂ ਥ੍ਰੀ ਡੀ ਲੁੱਕ ਆ, ਥ੍ਰੀ ਡੀ ਦਾ ਥੋੜ੍ਹਾ ਜਿਹਾ ਰੇਟ ਵੱਧ ਜਾਂਦਾ ਜੀ, ਕਿਉਂ ਸੀ ਸੀ ਐਨ ਸੀ ਕਰੀਏ ਸਾਰੀ ਥ੍ਰੀ ਡੀ, ਇਹਦੇ ਕਰਕੇ ਰੇਟ ਇਹਦਾ ਵੱਧ ਜਾਂਦਾ ਜੀ।
ਹਾਂਜੀ, ਠੀਕ ਹੈ, ਠੀਕ ਹੈ। ਹਾਂਜੀ
ਸਾਰਿਆਂ ਨਾਲੋਂ ਵੱਡੀ ਸਾਡੇ ਕੋਲ ਕਸਟਮਰ ਦੀ ਜੋ ਡਿਮਾਂਡ ਆਉਂਦੀ ਹੈ, ਜਿੰਨਾ ਐਨ ਆਰ ਆਈ ਨੇ ਆਪਣੇ ਕੋਲੇ, ਐਨ ਆਰ ਆਈ ਜਦੋਂ ਕੋਠੀ ਪਾ ਕੇ ਚਲੇ ਜਾਂਦੇ, ਉਹ ਪੰਜ ਚਾਰ ਸਾਲ ਬਾਅਦ ਵਾਪਸ ਆਉਂਦੇ ਆ ਜੀ।
ਹਾਂਜੀ ਹਾਂਜੀ ਹਾਂਜੀ,
ਜਿੱਦਾਂ ਦਾ ਇਹ ਪੱਲਾ ਛੱਡ ਕੇ ਜਾਣਗੇ, ਉੱਦਾਂ ਦਾ ਹੀ ਵਾਪਸ ਲੈ ਲੈਣਗੇ, ਖਰਾਬ ਹੀ ਨਹੀਂ ਹੋਣਾ ਭਾਜੀ।
ਵੀ ਖਰਾਬ ਹੀ ਨਹੀਂ ਹੁੰਦਾ ਇਹ। ਠੀਕ ਹੈ।
ਤੇ ਨੰਬਰ ਦੋ ਤੇ ਇਹਨੂੰ ਆ ਕੇ ਚਾਹੇ ਪਾਣੀ ਨਾਲ ਧੋ ਲਓ, ਚਾਹੇ ਕਿਚਨ ਕਾਬਣ ਨੂੰ ਵੀ ਧੋ ਲਓ, ਫਰਕ ਕੋਈ ਨਹੀਂ ਪੈਣਾ ਹੈਗਾ ਜੀ, ਇੱਦਾਂ ਹੀ ਰਹਿਣਾ ਨਹੀਂ ਪੱਲੇ ਨੇ।
ਅੱਛਾ, ਫਰਕ ਹੀ ਨਹੀਂ ਪੈਂਦਾ ਉਹਨੂੰ ਪਾਣੀ ਨਾਲ। ਠੀਕ ਠੀਕ ਹੈ। ਉਸ ਤੋਂ ਬਾਅਦ ਵੀਰੇ ਆਪਣੇ ਕੋਲ ਇੱਧਰ ਕੀ ਹੋ ਰਿਹਾ ਇੱਧਰ?
ਇਧਰ ਭਾਜੀ ਉਹੀ ਪੱਲਿਆਂ ਦਾ ਕੰਮ ਹੋ ਰਿਹਾ ਵਾ, ਮੋਲਡਿੰਗ ਬਣ ਰਹੀ ਹੈ ਆਪਣੀ, ਇੱਥੇ ਪੱਲੇ ਸਾਰੇ ਤਿਆਰ ਹੁੰਦੇ ਆ ਜੀ।
ਅੱਛਾ, ਇਹੀ ਪੱਲਿਆਂ ਦਾ ਕੰਮ ਆ। ਹਾਂਜੀ
ਇਹਦੇ ਇਹੀ ਮਟੀਰੀਅਲ ਵਿੱਚ ਆਪਣੇ ਕੋਲ ਲੱਕੜਾਂ ਵੀ, ਲੱਕੜ ਦੀ ਵਾਂਗੂ ਚੁਗਾਠ ਵੀ ਆਉਂਦੀ ਹੈ ਜੀ।
ਹਾਂਜੀ। ਆਹ ਕੀ ਚੀਜ਼ ਪਈ ਹੈ ਵੀਰੇ ਆਪਣੇ ਕੋਲ?
ਇਹ ਭਾਜੀ ਜਿਵੇਂ ਅੱਜ ਕੱਲ ਅੱਜ ਕੱਲ੍ਹ ਲੋਹੇ ਦੀਆਂ ਚੁਗਾਠਾਂ ਲਗਾਉਂਦੇ ਨੇ, ਉਹਨੂੰ ਸਿਉਂਕ ਪੈ ਜਾਂਦੀ ਆ, ਤੇ ਫਿਰ ਕਸਟਮਰ ਕਹਿੰਦਾ ਸਾਨੂੰ ਵੀ PVC ਚੁਗਾਠ ਦਿਓ।
ਹਾਂਜੀ
ਡਬਲ ਯੂ ਦੀ ਚੁਗਾਠ ਆ, ਇਹਨੂੰ ਵੀ ਪਾਣੀ ਤੇ ਸਿਉਂਕ ਕੁਛ ਨਹੀਂ ਕਰਦਾ ਹੈਗਾ ਜੀ।
ਹਾਂਜੀ,
ਇਹ ਲਾਈਫ ਟਾਈਮ ਗਾਰੰਟੀ ਹੁੰਦੀ ਹੈ ਜੀ, ਕੋਈ ਪ੍ਰੋਬਲਮ ਨਹੀਂ ਹੋਣੀ ਹੈਗੀ ਇਹਨੂੰ।
ਠੀਕ ਹੈ, ਓਕੇ।
ਇਹਦੀ ਦੇਖਣ ਨੂੰ ਆਪਣੀ ਸ਼ੇਪ ਹੈਗੀ ਲੱਕੜ ਵਰਗੀ, ਪਰ ਹੈਗੀ WPC ਜੀ, ਲੱਕੜ ਨਹੀਂ ਹੈਗੀ ਭਾਜੀ।
ਲੱਕੜ ਵਰਗੀ। ਅੱਛਾ, ਇਹ ਲੱਕੜ ਨਹੀਂ ਹੈਗੀ ਇਹ? ਦੇਖਣ ਨੂੰ ਬਿਲਕੁਲ ਲੱਕੜ ਲੱਗਦੀ ਨਾ ਵੀਰੇ। ਇੱਕ ਵਾਰ ਤੁਸੀਂ ਚੈੱਕ ਕਰ ਲਓ, ਦੇਖਣ ਨੂੰ ਇਹ ਐਵੇਂ ਵੀ ਲੱਕੜ ਹੋਊਗੀ, ਪਰ ਇਹ ਲੱਕੜ ਨਹੀਂ ਹੈਗੀ, ਇਹ ਹੈਗੀ ਆ WPC WPC।
ਹਾਂਜੀ, WPC ਦੇ ਵਿੱਚ।
ਠੀਕ ਹੈ। ਉਸ ਤੋਂ ਬਾਅਦ ਵੀਰੇ ਆਪਣੇ ਕੋਲ ਅੱਗੇ ਕੀ ਆ ਗਿਆ?
ਬਾਕੀ ਜੋ ਵੀ ਘਰ ਦਾ ਮਕਾਨ ਦਾ ਕੰਮ ਹੁੰਦਾ ਬਾਹਰ ਚੁਗਾਠਾਂ ਵੀ ਕਰਦੇ ਆ ਜੀ, ਚੁਗਾਠ।
ਚੁਗਾਠਾਂ ਵਗੈਰਾ ਵੀ ਆਪਾਂ ਕਰ ਦਿੰਦੇ ਹਾਂ ਜੀ, ਰਸੋਈਆਂ ਵਗੈਰਾ ਬਣਾ ਦਿੰਦੇ ਹਾਂ ਜੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ
ਬਾਕੀ ਬਾਰਾਂ ਐਮ ਦਾ ਗਲਾਸ ਹੁੰਦਾ ਜੀ, ਫਰੰਟ ਦਾ ਜੰਗਲਾ ਹੋ ਗਿਆ ਜੀ, ਕੰਗੀ ਗੇਟ ਹੋ ਗਏ ਜੀ, ਤੇ ਜੋ ਵੀ ਮਕਾਨ ਦੇ ਵਿੱਚ ਕੋਠੀ ਦੇ ਵਿੱਚ ਆਪਣੇ ਨਾਰਮਲ ਕੰਮ ਆ ਰਿਹਾ, ਸਾਰੇ ਹੀ ਕਰਦੇ ਹਾਂ ਜੀ ਆਪਾਂ ਤਕਰੀਬਨ, ਸਾਰੇ ਹੀ ਕੰਮ ਕਰਦੇ ਹਾਂ ਜੀ।
ਹਾਂਜੀ, ਲਗਜ਼ਰੀ ਕੰਮ ਆਪਾਂ ਵਧੀਆ ਕਰ ਦਿੰਦੇ ਹਾਂ। ਹਾਂਜੀ। ਉਸ ਤੋਂ ਬਾਅਦ ਜੀ ਆਪਾਂ ਤੁਹਾਨੂੰ ਦਿਖਾਉਣ ਲੱਗੇ ਗੇ ਕਿਚਨ, ਜਿਹੜਾ ਕਿ ਬਾਈ ਉਹਨਾਂ ਨੇ ਖੁਦ ਹੀ ਤਿਆਰ ਕੀਤਾ ਤੇ ਹਾਲੇ ਕਰ ਰਹੇ ਨੇ ਵੀਰੇ, ਹਨਾ?
ਹਾਂਜੀ ਭਾਜੀ। ਭਾਜੀ ਇਹ ਵੀ ਜਿਵੇਂ ਆਪਾਂ ਵਰਕਸ਼ਾਪ ਗੱਲ ਕਰ ਰਹੇ ਵੀ WPC ਦੇ ਆਪਾਂ ਕਿਚਨ ਤਿਆਰ ਕਰਦੇ, ਇਹ WPC ਦੇ ਵਿੱਚ ਆਪਾਂ ਕਿਚਨ ਤਿਆਰ ਕਰੀ ਹੈ ਜੀ।
ਹਾਂਜੀ, ਠੀਕ ਹੈ ਜੀ,
ਜੋ ਵੀ ਤਿਆਰ ਆ ਜਾ ਰਹੀ ਹੈ WPC ਦੇ ਵਿੱਚ ਆਪਣਾ ਕੰਮ ਹੋਇਆ ਜੀ।
ਠੀਕ ਹੈ।
ਵਧੀਆ ਅਸੈਸਰੀ ਲਾਉਂਦੇ ਜੀ ਆਪਾਂ ਸਾਰੇ।
ਨਾਲੇ ਵੀਰੇ ਇਹ ਨਾ ਮਤਲਬ ਕਿ ਚੀਜ਼ ਪੂਰੀ ਲਗਜ਼ਰੀ ਲੱਗਦੀ ਹੈ ਨਾ ਲੱਗੀ ਹੋਈ।
ਲੱਗ ਇਹਨੂੰ ਸੀਟ ਵਗੈਰਾ, ਸਮੈਕਾ ਵਗੈਰਾ ਜੋ ਵੀ ਹੈ, ਅਕ੍ਰੈਲਿਕ ਸੀਟ ਵਗੈਰਾ ਹੋ ਗਈ, ਇਹ ਸਾਰਾ ਅਸੀਂ ਟੌਪ ਕੁਆਲਿਟੀ ਦੇ ਮਾਲ ਵਰਤਦੇ ਹਾਂ ਜੀ।
ਹਾਂਜੀ, ਠੀਕ ਹੈ। ਤੇ ਵੀਰੇ ਹੁਣ ਆਪਣੇ ਕੋਲ ਇੱਧਰ ਕੀ ਹੋ ਰਿਹਾ ਇਸ ਚੀਜ਼?
ਇਹ ਭਾਜੀ ਅੱਗੇ ਇਹਨਾਂ ਦੇ ਕਾਬੋਰਡ ਬਣ ਰਿਹਾ ਰੂਮ ਦੇ ਵਿੱਚ, ਉਹਨਾਂ ਦਾ ਸਮੈਕਾ ਲੱਗ ਰਿਹਾ ਜੀ ਇਹ।
ਕੱਪ ਬੋਰਡ। ਠੀਕ ਹੈ। ਤੇ ਵੀਰੇ ਆਪਾਂ ਹੁਣ ਉੱਪਰ ਚੱਲੀਏ।
ਹਾਂਜੀ, ਉੱਪਰ ਚੱਲਦੇ ਆਪਾਂ।
ਉੱਪਰ ਆਪਣੇ ਕੋਲ ਜੰਗਲੇ ਦੇ ਕੋਲ ਵੀਰੇ ਕੀ ਲੱਗਿਆ ਹੈ?
ਹਾਂ, ਆਪਣਾ ਇਹਨਾਂ ਨੇ ਅੱਜ ਅੱਜ ਕੱਲ੍ਹ ਜਿਹੜੇ ਸੀ ਐਨ ਸੀ ਕਟਿੰਗ ਦੇ ਜੰਗਲੇ ਚੱਲ ਰਹੇ, ਉਹ ਵੀ ਆਪਾਂ ਉੱਪਰ ਲਗਾਏ ਨੇ।
ਹਾਂਜੀ, ਵੀ ਫੁੱਲਾਂ ਜਿਹੜੇ ਆਪਾਂ ਕਹਿ ਦਈਏ।
ਹਾਂਜੀ, ਇਹਦੇ ਵਿੱਚ ਆਹ ਦੇਖੋ, ਇਹਦੇ ਸ਼ਟਰ ਵੀ ਇਦਾਂ।
ਹਾਂ, ਆ ਜਾਓ ਇੱਕ ਮਿੰਟ ਵੀਰੇ।
ਹਾਂਜੀ,
ਆ ਦੇਖੋ ਭਾਜੀ, ਇਹਦੇ ਵਿੱਚ ਅਸੀਂ ਸਾਈਡ ਤੇ ਜਗ੍ਹਾ ਵੇਸਟ ਨਹੀਂ ਹੋਣ ਦਿੱਤੀ, ਸ਼ਟਰ ਦੀ ਪ੍ਰੋਵੀਜ਼ਨ ਦੇ ਦਿੱਤੀ।
ਠੀਕ ਹੈ। ਕਿਆ ਬਾਤ ਹੈ ਵੀਰੇ, ਇਹ ਵੀ ਮਤਲਬ ਕਿ ਚੀਜ਼ ਅਲੱਗ ਜਿਹੀ ਲੱਗਦੀ ਹੈ ਨਾ ਵੀਰੇ।
ਅਲੱਗ ਜੀ।
ਜਿਹੜੀ ਆ ਚੀਜ਼ ਆਪਣੇ ਵਰਤਣੀ ਕਾਹਦੇ ਵਾਸਤੇ ਆ? ਮਸਾਲੇ ਵਗੈਰਾ?
ਭਾਜੀ ਮਸਾਲੇ ਵਗੈਰਾ, ਜਿਵੇਂ ਕੋਈ ਛੋਟੀ ਚੀਜ਼ ਰੱਖਣੀ ਆਪਾਂ ਯੂਜ਼ ਕਰਨੀ, ਇਹਦੇ ਵਿੱਚ ਰੱਖ ਲਓ।
ਹਾਂਜੀ, ਠੀਕ ਹੈ।
ਤੇ ਇੱਥੇ ਆ ਚੁੱਲ੍ਹੇ ਦਾ ਹੋ ਗਿਆ, ਇੱਥੋਂ ਵਰਤੋ, ਇਹਨੂੰ ਫਿਰ ਡਾਊਨ ਕਰ ਦਿਓ।
ਬੜੀ ਵਧੀਆ ਚੀਜ਼ ਹੈ ਨਾ ਵੀਰੇ, ਨਾਲੇ ਵੀਰੇ ਅਲੱਗ ਜਿਹੀ ਚੀਜ਼ ਹੈ ਇਹ।
ਓਪਨ ਏਰੀਆ ਨਹੀਂ ਰੱਖਿਆ ਆਪਾਂ, ਅਲੱਗ ਜੀ ਚੀਜ਼। ਇਹ ਭਾਜੀ ਜਗ੍ਹਾ ਇਦੋਂ ਜੇ ਓਪਨ ਏਰੀਆ ਬਣ ਰਿਹਾ ਸੀ ਇੱਧਰ ਨੂੰ, ਇਹ ਕਵਰ ਕਰ ਲਏ ਜੀ ਆਪਾਂ ਵੀ ਕਿਚਨ ਯਾਨੀ ਕਿ ਓਪਨ ਨਾ ਰਹੇ ਇਹਨਾਂ ਦੇ ਇੱਧਰ।
ਠੀਕ ਹੈ। ਹਾਂਜੀ, ਠੀਕ ਹੈ, ਠੀਕ ਹੈ। ਇੱਧਰ ਵੀਰੇ ਆਪਣੇ ਕੋਲ ਕੀ ਹੈ?
ਭਾਜੀ ਦੇਖੋ, ਇਹਨਾਂ ਦੇ ਉੱਪਰ ਜਿਹੜੀ ਇਹਨਾਂ ਦਾ ਜੋ ਵੀ ਸੀ, ਜਗ੍ਹਾ ਦੇ ਹਿਸਾਬ ਨਾਲ ਵਿੰਡੋ ਵਗੈਰਾ ਲੱਗ ਨਹੀਂ ਰਹੀ ਸੀ, ਕਾਬੜ ਬਣ ਨਹੀਂ ਸੀ, ਕੋਈ ਕਮਰੇ ਛੋਟੇ ਸੀ।
ਹਾਂਜੀ ਹਾਂਜੀ, ਠੀਕ ਹੈ।
ਫਿਰ ਇਹਨਾਂ ਦੇ ਹਿਸਾਬ ਨਾਲ ਜਗ੍ਹਾ ਬਣਾਈ ਵੀ ਉੱਪਰ ਇਹਨਾਂ ਦਾ ਕਾਬੜ ਬਣਾਤੇ ਆਪਾਂ, ਐਡਜਸਟ ਕਰਤਾ ਸਾਰਾ।
ਐਡਜਸਟ ਕਰਤਾ ਆਪਾਂ ਨੇ ਵੀ ਜਗ੍ਹਾ ਨੂੰ।
ਇੱਥੇ ਵੀ ਇਹਨਾਂ ਦੇ ਵੀ ਐਡਜਸਟ ਕਰਤਾ, ਯਾਨੀ ਕਿ ਰੂਮ ਦਾ ਸਾਰਾ ਸਮਾਨ ਇਹ ਕਬੜ ਦੇ ਵਿੱਚ ਹੀ ਆਊਗਾ ਜੀ ਇਹਨਾਂ ਦਾ।
ਠੀਕ ਹੈ। ਇੱਧਰ ਆਪਣੇ ਕੋਲ। ਠੀਕ ਹੈ। ਹੁਣ ਆਪਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਘੈਂਟ ਜਿਹਾ ਜੰਗਲਾ ਜਿਹੜਾ ਕਿ ਬਾਈ ਉਹਨਾਂ ਨੇ ਖੁਦ ਹੀ ਤਿਆਰ ਕੀਤਾ ਸੀ ਐਨ ਸੀ ਕਟਿੰਗ ਦੇ ਨਾਲ। ਨਾਲੇ ਵੀਰੇ ਇਹ ਨਾ ਚੀਜ਼ ਮਤਲਬ ਕਿ ਸਭ ਤੋਂ ਅਲੱਗ ਹੀ ਲੱਗਦੀ ਹੈ ਨਾ।
ਹਾਂਜੀ ਭਾਜੀ, ਨੋ ਜੋ ਵੀ ਮਾਰਕੀਟ ਵਿੱਚ ਨਿਊ ਡਿਜ਼ਾਈਨ ਆਉਂਦਾ ਜੀ, ਆਪਾਂ ਉਹਦਾ ਜ਼ਿਆਦਾ ਫੋਕਸ ਕਰਦੇ ਹਾਂ।
ਹਾਂਜੀ, ਠੀਕ ਹੈ। ਨਾਲੇ ਵੀਰੇ ਇਹ ਚੀਜ਼ ਪੂਰੀ ਲਗਜ਼ਰੀ ਆਪਾਂ ਕਹਿ ਸਕਦੇ ਹਾਂ ਇਹਨੂੰ ਨਾ, ਵੀ ਜਿਵੇਂ ਆਹ ਦੇਖੋ ਇੱਧਰ ਮਤਲਬ ਕਿ ਲੱਗਿਆ ਸਿੰਪਲ ਲੱਗ ਰਿਹਾ ਹੈਗਾ ਤੇ ਇੱਧਰ ਲੱਗ ਰਿਹਾ ਪੂਰਾ ਲਗਜ਼ਰੀ ਲੱਗ ਰਿਹਾ।
ਹਾਂਜੀ ਹਾਂਜੀ ਹਾਂਜੀ।
ਤੁਸੀਂ ਇੱਦਾਂ ਦਾ ਬਾਈ ਹੋਰਾਂ ਤੋਂ ਕਰਵਾ ਸਕਦੇ ਹੋ। ਤੇ
ਇਹ ਕੋਠੀ ਦੇ ਵਿੱਚ ਭਾਜੀ ਸਟਾਰਟਿੰਗ ਤੋਂ ਆਪਣੇ ਕੋਲ ਯਾਨੀ ਕਿ ਚੁਗਾਠਾਂ ਦਾ ਅਤੇ ਜੰਗਲਿਆਂ ਵਗੈਰਾ ਦਾ, ਰੇਲਿੰਗ ਦਾ ਵਗੈਰਾ ਸਟਾਰਟਿੰਗ ਤੋਂ ਆਪਣੇ ਕੋਲ ਕੰਮ ਹੈ ਜੀ ਇਹਨਾਂ ਦਾ।
ਹਾਂਜੀ ਹਾਂਜੀ, ਦੋ ਹਜ਼ਾਰ ਅੱਠ ਤੋਂ ਨਾ ਵੀਰੇ।
ਹਾਂਜੀ।
ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਆਪਾਂ ਜੀ ਕਾਲ ਕਰਕੇ ਕੋਈ ਵੀ ਇਨਕੁਆਇਰੀ ਕਰ ਸਕਦੇ ਆ। ਬਹੁਤ ਘੈਂਟ ਤੇ ਬਹੁਤ ਪੁਰਾਣਾ ਬਾਈ ਹੋਰਾਂ ਦਾ ਕੰਮ ਆ। ਤੇ ਬਾਕੀ ਸਕਰੀਨ ਦੇ ਉੱਪਰ ਨੰਬਰ ਹੈਗੇ ਨੇ, ਆਪਾਂ ਜੀ ਕਾਲ ਕਰਕੇ ਕੋਈ ਵੀ ਇਨਕੁਆਇਰੀ ਕਰ ਸਕਦੇ ਆ। ਵੀਡੀਓ ਨੂੰ ਕਰ ਦਿਓ ਸ਼ੇਅਰ ਤੇ ਪੇਜ ਨੂੰ ਕਰ ਲਓ ਫੋਲੋ। ਸਤਿ ਸ਼੍ਰੀ ਅਕਾਲ ਜੀ। ਧੁੱਪ ਬਹੁਤ ਆ।